ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਆ ਜੀ। ENDEAVOUR ਗੱਡੀ ਸਾਡੇ ਨਾਲ ਆ ਜੀ, ਕੀਤੀ DRY CLEAN ਆ ਜੀ, ਕਰਤੀ ਕਮਾਲ ਆ ਜੀ। ਠੀਕ ਹੈ ਜੀ, ਸੀਟਾਂ ਕਰ ਲਓ ਚੈੱਕ। ਠੀਕ ਹੈ ਜੀ, ਤੇ ਛੱਤ ਤਾਂ ਇਹਦੀ ਕਾਲੀ ਹੁੰਦੀ, ਤੁਹਾਨੂੰ ਪਤਾ, ਇਹਨੂੰ ਹੱਥ ਆਪਾਂ ਲਾਈਦਾ ਨਹੀਂ ਬਹੁਤਾ। ਤੇ ਥੱਲੇ ਵਾਲਾ ਫਲੋਰ ਆ, ਉਹ ਕਰਤਾ ਸੀ DRY CLEAN. Dashboard ਦੇਖ ਸਕਦੇ ਹੋ ਤੇ ਡੋਰਾਂ ਵੀ ਚੈੱਕ ਕਰ ਲਓ ਬਾਈ ਜੀ, ਤੇ ਮਗਰ ਵਾਲੀ ਸੀਟ ਆ ਉਹ ਵੀ ਚੈੱਕ ਕਰ ਲਓ। ਤੇ ਉਹ ਆਹ ਕੀ, ਆਹ ਕੀ ਸੱਜਣਾ, ਸਮਾਨ ਪਹਿਲਾਂ ਵਿੱਚ ਰੱਖਤਾ ਗੱਡੀ ਦੇ। ਤੇ ਬਾਕੀ ਮਿੱਤਰੋ ਕੰਮ ਕਰਦਾ ਟਿਪ ਟੌਪ। ਠੀਕ ਹੈ ਜੀ, ਮਗਰਲੀ ਸੀਟ ਕਰ ਲਓ ਚੈੱਕ। ਤੇ ਗੱਡੀ ਦਿੱਤੀ ਚਮਕਾ, ਅੱਤ ਦਿੱਤੀ ਕਰਾ। ਠੀਕ ਹੈ ਜੀ, ਪਹਿਲਾਂ ਵਲੌਗ ਅਸੀਂ ਬਣਾ ਨਹੀਂ ਪਾਏ ਤੇ ਆਫਟਰ ਬਿਫੋਰ ਦੀ ਵੀਡੀਓ ਨਹੀਂ ਬਣਾ ਪਾਏ ਕਿਉਂਕਿ ਬਿਜ਼ੀ ਸੀ ਇਸ ਕਰਕੇ। ਤੇ ਮਗਰਲੀ ਸੀਟ ਵੀ ਦੇਖ ਲਓ, ਕਾਫੀ ਗੰਦੀ ਸੀ। ਸਭ ਤੋਂ ਵਧੀਆ ਗੱਡੀ DRY CLEAN ਕਰਨ 'ਚ ਮਜ਼ਾ ਇਹੀ ਆਉਂਦਾ ਬਾਈ ਜੀ, ਨਜ਼ਾਰਾ ਬੱਝ ਜਾਂਦਾ ਗੱਡੀ ਜਦੋਂ ਵੀ ਇਹ DRY CLEAN ਕਰਦੇ ਆ। ਠੀਕ ਹੈ ਜੀ, ਕੀਤੀ ਜਿਨ੍ਹਾਂ ਨੇ ਆ ਉਹਨਾਂ ਦੇ ਆਪਾਂ ਤੁਹਾਨੂੰ ਹਾਜ਼ਰ ਕਰਾਉਂਦੇ ਆ। ਆਹ ਬੰਦਾ ਸੀ ਮੋਹਿਤ ਡੌਨ, ਇਹਨਾਂ ਨੇ ਕੀਤੀ ਹੈ ਤੇ ਬਾਹਰੋਂ ਆਪਾਂ ਕੀਤੀ ਕੰਪਾਊਂਡ ਪਾਲਿਸ਼। ਤੇ ਇਹਦਾ ਵਲੌਗ ਤੁਹਾਨੂੰ ਅਗਲੀ ਵਾਰੀ ਦੇਵਾਂਗੇ, ਠੀਕ ਨੀ? ਤੇ ਹਨੇਰਾ ਹੋ ਗਿਆ ਆ, ਟਾਈਮ ਵੀ ਦੇਖ ਲਓ ਕਾਫੀ ਹੋ ਗਿਆ। ਤੇ ਗੱਡੀ ਦੇ ਕਰਕੇ ਮਿੱਤਰੋ ਮਜ਼ਾ ਆ ਗਿਆ। Yes boss.